ਇੱਥੋਂ ਇੱਥੋਂ ਦਿਖਾ ਕੇ ਦੇਖ, ਥਣ ਦਾ ਸਾਈਜ਼ ਦਿਖਾ ਦੇ। ਲੈ ਆਓ ਜੀ, ਲੈ ਆਓ, ਮਾੜਾ ਜਿਹਾ ਹੌਲੀ ਲੈ ਕੇ ਜਾਓ।
ਬੱਚੇ ਕਰ।
ਸੂਆ ਕਿਹੜਾ ਸਲਾਡੀ ਦਾ?
ਸੂਆ ਬਈ ਇਹਦਾ ਹੁਣ ਪਹਿਲਾ ਹੀ ਆ ਵੀਰੇ।
ਸੂਆ ਪਹਿਲਾ, ਤੇ ਫਿਰ ਪਹਿਲਣ ਦੇ ਹਿਸਾਬ ਨਾਲ ਬਣੀ ਬੁਣੀ ਵਾਲੀ ਹੋਈ ਆ ਥੱਲੇ ਹਨਾ।
ਹਾਂ ਜੀ, ਹਾਂ ਹਾਂ ਬਾਈ।
ਇਹ ਹਿਸਾਬ ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਆ ਗਰੇਵਾਲ ਡੇਅਰੀ ਫਾਰਮ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜੇ ਗੱਲਬਾਤ ਕਰ ਲਈਏ, ਕਹਿੰਦੇ ਇੰਨੀਆਂ ਕਿ ਜ਼ਿਆਦਾ ਵੀਡੀਓ ਪਾਈਆਂ ਨੇ ਆਪਾਂ ਨੇ ਇਸ ਘਰ ਤੋਂ, ਗਿਣਤੀ ਤੋਂ ਬਾਹਰੇ ਵਾਲਾ ਕੰਮ ਹੀ ਆ। ਤੇ ਕੰਮ ਆ ਜਿਹੜਾ ਬਾਈ ਹੋਰਾਂ ਨੇ ਦੁਬਾਰਾ ਚਾਲੂ ਕੀਤਾ, ਥੋੜੀ ਕੋਈ ਪ੍ਰੋਬਲਮ ਆ ਗਈ ਸੀ ਵਿੱਚ ਦੀ ਘਰੇਲੂ, ਤੇ ਹੁਣ ਕੰਮ ਆ ਜਿਹੜਾ ਬਾਈ ਕਹਿੰਦਾ ਲਗਾਤਾਰ ਚੱਲਣਾ। ਤੇ ਅੱਜ ਦਿਖਾਵਾਂਗੇ ਛੇ ਵੱਛੀਆਂ, ਪੰਜ ਜਰਸੀ ਚ ਪੈਂਦੀਆਂ ਨੇ ਤੇ ਇੱਕ ਸਾਹੀਵਾਲ, ਅਠਾਰਾਂ ਉੱਨੀ ਕਿਲੋ ਦੁੱਧ ਹਾਜ਼ਰ ਵਾਲੀ ਬਿਲਕੁਲ। ਤੇ ਭਾਅ ਜਿਹੜਾ ਭਾਅ ਬਾਹਲਾ ਜਾਇਜ਼ ਹੁੰਦਾ ਬਾਈ ਹੋਰਾਂ ਦਾ, ਚੌਵੀ ਪੱਚੀ ਹਜ਼ਾਰ ਤੋਂ ਲਾ ਕੇ ਪੰਜਾਹ ਪਚਵੰਜਾ ਹਜ਼ਾਰ ਦੇ ਗੇੜੀ ਭਾਅ ਮਿਲੂਗਾ, ਤੇ ਹਰੇਕ ਸੱਜਣ ਦੀ ਪਹੁੰਚ ਵਾਲਾ ਜਾਨਵਰ ਹੁੰਦਾ ਬਾਈ ਕੋਲੇ। ਤੇ ਬਾਕੀ ਗੱਲਬਾਤ ਤੁਹਾਡੀ ਲਾਡੀ ਨਾਲ ਕਰਾ ਦੇਣਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਕੱਲੇ ਕੱਲੇ ਦਾ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲਾਡੀ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਹੁਣ ਆਪਾਂ ਲਗਾਤਾਰ ਹੀ ਰੱਖਾਂਗੇ ਕੰਮ ਹਨਾ।
ਹਾਂਜੀ ਹਾਂਜੀ ਬਾਈ।
ਆ ਸ਼ੁਰੂਆਤ ਕਿਹੜੇ ਪਾਸੋਂ ਕਰੀਏ ਫਿਰ?
ਇੱਥੋਂ ਹੀ ਕਰ ਲੈਂਦੇ ਹਾਂ ਵੀਰੇ।
ਇੱਕ ਨੰਬਰ ਤੋਂ ਇਹਦੇ ਮਾਰ ਗਰੀ ਕੈਮਰਾ ਓਏ, ਇਹਦੇ ਮਾਰੇ ਥੋੜੀ ਯੂਨੀਕ ਜੀ ਲੱਗਦੀ ਹੈ ਨਸਲ ਹਨਾ।
ਹਾਂਜੀ। ਹਾਂਜੀ ਵੀਰੇ।
ਐਦਾਂ ਦੇ ਫੇਸ ਜਿਵੇਂ ਵਾਈਟ ਜਿਹਦਾ ਬਾਹਰ ਹੁੰਦੀਆਂ ਗਾਵਾਂ ਐਦਾਂ ਦੀਆਂ, YouTube ਤੇ ਸਰਚ ਕਰਕੇ ਦੇਖੋਗੇ ਯਾਰ ਸ਼ਹਿਰ ਜਿਹੇ ਚ ਪੈ ਜਾਂਦੀਆਂ ਥੋੜੀ ਜੀ।
ਹਾਂਜੀ ਹਾਂਜੀ ਬਾਈ। ਹੂੰ, ਬੱਚਾ ਵੀ ਨਾਲ ਉੱਦਾਂ ਦਾ ਹੀ ਆ ਬਾਈ।
ਹਾਂ, ਨਾਲ ਬੱਚਾ ਆ ਗਿਆ ਨਾ।
ਹਾਂਜੀ।
ਸੂਆ ਕਿਹੜਾ ਬਾਈ ਇਹਦਾ?
ਇਹਦਾ ਬਾਈ ਸੂਆ ਹੈਗਾ ਦੂਜਾ ਜੀ।
ਥਣ ਦਾ ਸਾਈਜ਼ ਦਿਖਾ ਗਰੀ, ਕਿੱਡਾ ਕਮਾਲ ਦਾ ਲੱਗਿਆ ਮੁੱਠੀ ਵਾਲਾ। ਸੂਆ ਦੂਜਾ, ਕੱਦ ਆ ਗਿਆ ਫੁੱਲ ਵੱਡਾ। ਤੋੜ ਦੋ ਜੀ ਖੋਲ ਕੇ। ਸੂਈ ਕਦੋਂ ਆ ਲਾਡੀ?
ਇਹ ਬਾਈ ਜੀ ਇੱਕ ਦਿਨ ਹੋ ਗਿਆ ਇਹਨੂੰ ਸੂਈ ਨੂੰ, ਨਾੜੂਆ ਨਾਲ ਹੀ ਆ।
ਠੀਕ ਆ, ਇੱਕ ਦਿਨ ਦੀ ਸੂਈ ਆ। ਤੇ ਬੌਲਾ ਬੂਲਾ ਕਿੰਨਾ ਕੁ ਆਈਡੀਆ ਜਾ?
ਬੋਲਾ ਬਾਈ ਹੈਗਾ ਦਸ ਗਿਆਰਾਂ ਕਿੱਲੋ ਹੁਣ।
ਦਸ ਕਿਲੋ ਹਾਜ਼ਰ ਆ।
ਹਾਂਜੀ ਹਾਂਜੀ।
ਬੌਲਾ ਬਾਈ ਕਹਿੰਦਾ ਦਸ ਕਿਲੋ ਇਹਦੇ ਕੋਲੇ ਇਸ ਟਾਈਮ ਆ ਤਿਆਰੀ ਦਾ। ਨਸਲ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਨਸਲ ਇਹ ਸੱਜਣੋਂ ਆ ਗਈ ਥੋੜੀ ਯੂਨੀਕ ਜੀ, ਐਰ ਸ਼ਹਿਰ ਟੱਚ ਜੀ ਆ ਗਈ।
ਹਾਂਜੀ।
ਤੇ ਬਾਕੀ ਹਾਂ, ਥੋੜਾ ਜਿਹਾ ਗਾਂਹ ਵਾਲੇ ਬੰਨੇ ਰੱਖਦੀ ਆ ਆਰਡਰ, ਜਿੱਦਾਂ ਆਪਾਂ ਕਹਿ ਲੈਂਦੇ ਆ ਸਾਹੀਵਾਲ ਗਾਵਾਂ ਰੱਖਦੀਆਂ ਹੁੰਦੀਆਂ, ਉਦਾਂ ਦਾ ਆਰਡਰ ਰੱਖਦੀ ਆ ਗਾਂਹ ਵਾਲੇ ਬੰਨੇ।
ਲੇਵਾ ਅੱਗੇ ਨੂੰ ਬਾਹਲਾ ਲੈ ਕੇ ਜਾਂਦੀ ਹੈ ਜੀ।
ਤੇ ਬੌਲੀ ਹਾਜ਼ਰ ਚੰਗੀ ਆ। ਤੇ ਜਿਹੜਾ ਰੇਟ ਆ, ਰੇਟ ਵੀ ਇਹਦਾ ਯਾਰ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੀ ਮਿਲੂਗਾ। ਕਿੰਨੇ ਕੁ ਦੁੱਧ ਦੀ ਲਾਡੀ ਲੱਗਦਾ ਵੀ ਕਿੰਨਾ ਕੁ ਪਾ ਸਕਦੀ ਆ?
ਬਾਈ ਇਹ ਹੁਣ ਜਿਵੇਂ ਇੱਕ ਦਿਨ ਦੀ ਸੂਈ ਕੱਢੀ ਜਾਂਦੀ ਆ ਦਸ ਕਿੱਲੋ।
ਠੀਕ ਹੈ ਗੱਲ।
ਹਾਂਜੀ। ਤੇ ਬਾਹਲਾ ਨਹੀਂ ਹੈਗਾ, ਬਾਰਾਂ ਤੇਰਾਂ ਕਿੱਲੋ ਤਾਂ ਆਰਾਮ ਨਾਲ ਦੇਈ ਜਾਊਗੀ।
ਤੇ ਲਾ ਲਓ ਵੀ ਠੀਕ ਹੈ ਗੱਲ।
ਹਾਂਜੀ।
ਹਾਂ, ਜਿਵੇਂ ਸੋਲਾਂ ਸਤਾਰਾਂ ਵਾਲੀ ਗੱਲ ਨਹੀਂ ਬਾਈ ਨੇ ਕਰੀ, ਕੱਦ ਸੋਹਣਾ ਬੈਠਦਾ ਤੇ ਇੱਕ ਦਿਨ ਦੀ ਥੱਲੇ ਜਿਵੇਂ ਦਸ ਕੁ ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਆ ਵੀ ਬਾਰਾਂ ਤੇਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂਗੀ। ਤੇ ਦੇ ਦੂਗੀ ਦੁੱਧ ਇਹ ਸੱਜਣੋਂ ਮੱਝ ਦੇ ਬਰਾਬਰ ਹੀ। ਬਾਰਾਂ ਤੇਰਾਂ ਕਿਲੋ ਵਾਲੀ ਮੱਝ ਲੈਣ ਨਿਕਲਾਂਗੇ ਤਾਂ ਲੱਖ ਦੇ ਆਸੇ-ਪਾਸੇ ਮਿਲੂਗੀ ਮੇਰਾ ਖਿਆਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਇਹਦੇ ਆਪਾਂ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਬਾਈ ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ।
ਹਾਂ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਠੀਕ ਆ ਗੱਲ, ਪੈਂਤੀ ਚੋਂ ਵੀ ਤਾਂ ਸੱਜਣੋ ਪੈਂਤੀ ਚੋਂ ਵੀ ਬਾਈ ਕਹਿੰਦਾ ਮੌਕੇ ਤੇ ਮਾਨ ਤਾਨ ਕਰ ਦਾਂਗੇ।
ਹਾਂਜੀ ਹਾਂਜੀ ਬਾਈ, ਕਰ ਦਾਂਗੇ।
ਤੇ ਐ ਮੰਨ ਲਓ ਕੱਟੀ ਦੇ ਮੁੱਲ 'ਚ ਹੀ ਹੋ ਗਈ ਇੱਕ ਦੇ।
ਹੁਣ ਹਾਂ ਬਾਈ, ਤੁਹਾਨੂੰ ਪਤਾ ਹੀ ਆ ਹੁਣ ਦੁੱਧ ਦੀ ਕਿੰਨੀ ਸੌਫਟ ਆ ਹਨਾ, ਕਿਉਂਕਿ ਮੱਝਾਂ ਮੁੱਝਾਂ ਹਰੇਕ ਦੀ ਸੌਣ ਵਾਲੇ, ਆਪਾਂ ਇਹ ਨਹੀਂ ਹੈਗਾ ਰੇਟ ਚੱਕ ਦਾਂਗੇ, ਹੁਣ ਮੌਸਮ ਦੇ ਹਿਸਾਬ ਨਾਲ ਰੇਟ ਉਹੀ ਰਹਿੰਦੇ ਨੇ ਆਪਣੇ।
ਹਾਂ ਠੀਕ ਹੈ ਗੱਲ, ਠੀਕ ਹੈ ਗੱਲ। ਆ ਕੱਟੀਆਂ ਦੇ ਮੁੱਲ 'ਚ ਤੁਹਾਨੂੰ ਮੈਂ ਦੁੱਧ ਵਾਲੀਆਂ ਤਾਜ਼ੀਆਂ ਵੈੜਾਂ ਬਾਈ ਦੇ ਘਰੋਂ ਦਿਖਾ ਦੂੰਗਾ। ਤੇ ਹੁਣ ਗਹਿਰੀ ਮਾਰਦੇ ਦੋ ਨੰਬਰ ਤੇ ਆ ਗਈ ਸਾਹੀਵਾਲ ਚ, ਕੱਦ ਇਹਦਾ ਵੀ ਗਹਿਰੀ ਫੁੱਲ ਵੱਡਾ ਓਏ, ਰੰਗ ਰੁੰਗ ਬੜਾ ਸ਼ਾਨਦਾਰ ਆ ਬੱਚੀ ਦਾ। ਓਨਾ ਕੁ ਸ਼ਾਨਦਾਰ ਇਹਨੂੰ ਥਣ ਲੱਗਿਆ। ਤੋਰੋ ਜੀ ਖੋਲ ਕੇ। ਸੂਆ ਕਿਹੜਾ ਇਹਦਾ ਬਾਈ?
ਇਹਦਾ ਵੀ ਦੂਜਾ ਸੂਆ ਜੀ।
ਸੂਆ ਦੂਜਾ ਦੇ ਆ ਗਈ ਗਹਿਰੀ ਉਹ ਰੇਲ ਦੇ ਡੱਬੇ ਜਿੱਡੀ ਹੈ ਨਾ,
ਹਾਂ ਬਾਈ, ਇਹਦਾ ਸਾਰਿਆਂ ਨਾਲੋਂ ਵੱਡਾ ਕੱਦ।
ਵੱਡੀ ਵੱਡੀ ਆ ਗਈ ਫੁੱਲ ਤੇ ਆ ਗਈ ਸਾਹੀਵਾਲ ਚ। ਇੱਥੋਂ ਦਿਖਾ ਦੇ ਗਹਿਰੀ ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ। ਕਿੰਨੇ ਕੁ ਦਿਨ ਦੀ ਸੂਈ ਆ?
ਸੂਈ ਨੂੰ ਬਾਈ ਇਹਦਾ ਕਾਨ ਚੱਲ ਗਿਆ, ਹੁਣ ਹੈਗੀ ਚੌਦਾਂ ਤੱਕ ਦਿਨਾਂ ਦੀ ਸੀ, ਪੰਦਰਾਂ ਕੁ ਦੀ।
ਪੰਦਰਾਂ ਸਤਾਰਾਂ ਦਿਨਾਂ ਦੇ ਆਸੇ-ਪਾਸੇ।
ਹਾਂ ਹਾਂਜੀ ਹਾਂ, ਪੰਦਰਾਂ ਕੁ ਦਿਨਾਂ ਦੀ।
ਤੇ ਜੇ ਗੱਲ ਕਰ ਲਈਏ ਬਾਈ ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਹਾਜ਼ਰ ਬਾਈ ਇਹਦੇ ਥੱਲੇ ਹੁਣ ਅਠਾਰਾਂ ਕਿੱਲੋ ਹੈਗਾ, ਕਹਿਣ ਨੂੰ ਵੀਹ ਕਹਿ ਦਈਏ, ਯਾਨੀ ਆਪਾਂ ਕਿੱਲੋ ਦੋ ਕਿੱਲੋ ਘਟਾ ਕੇ ਦੱਸਾਂਗੇ ਵੀਰੇ।
ਠੀਕ ਆ, ਅਠਾਰਾਂ ਕਿਲੋ ਹਾਜ਼ਰ।
ਹਾਂ ਹਾਂ ਬਾਈ, ਆ ਆਹ ਬਾਲਟੀ ਦੇਖ ਲੈ ਜਿਹੜੀਆਂ ਆ ਪਈਆਂ ਨੇ, ਆਹ ਦੋ ਬਾਲਟੀਆਂ ਜਾਣੀ ਕੱਢਦੀ ਆ ਇਹ ਦੋਨੇ ਬਾਲਟੀਆਂ।
ਠੀਕ ਆ ਗੱਲ, ਦੋਨੇ।
ਹਾਂ ਹਾਂ
ਠੀਕ ਆ ਗੱਲ। ਹਾਂ ਉਹ ਤੁਹਾਡੀ ਤਸੱਲੀ ਕਰਾ ਦਾਂਗੇ ਕਿਉਂਕਿ ਇਹ ਸੂਈ ਸਮਾਰੀ ਆ, ਤਿਆਰ ਦੁੱਧ ਵਾਲੀ ਆ, ਉਹ ਤਸੱਲੀ ਤੁਹਾਡੀ ਕਰ ਸਕਦੇ ਹੋ ਤੁਸੀਂ।
ਹਾਂ ਵੀਰੇ,
ਇੱਥੋਂ ਦਿਖਾ ਕੇ ਉਰਲੇ ਬੰਨੇ ਆ ਕੇ ਥੋੜਾ ਵਿਊ ਕਰਕੇ ਦਿਖਾ ਦੀ, ਇੱਥੋਂ ਦਿਖਾ ਦੀ ਥਣ ਦਾ ਸਾਈਜ਼। ਚਬਾਈ ਕਿੱਦਾਂ ਦੀ ਹੈ ਇਹਦੀ?
ਚਵਾਈ ਵਧੀਆ ਵੀਰੇ, ਖਾਣ ਥਾਣੀ ਦੱਸਦਾ ਉਹਦਾ ਦੁੱਧ।
ਮਾਰਦੀ ਆ ਗਰਲੈਂਡੋ ਵਾਂਗੂ ਚੀਚੀਆਂ ਵਰਗੀ ਚਬਾਈ
ਹਾਂ ਦੁ- ਦੁੱਧ ਵੀ ਬਾਈ ਇਹਦਾ ਮੱਝਾਂ ਵਰਗਾ ਗਾੜਾ ਐਨ ਪੂਰਾ।
ਆ। ਦੁੱਧ ਇੱਕ ਗੱਲ ਹੋਰ ਦੱਸਦਾ ਨਾ, ਇਹਦੇ ਦੁੱਧ 'ਚ ਖਾਸੀਅਤ ਬਾਹਲੀ ਹੁੰਦੀ ਆ ਕਹਿੰਦੇ ਵੀ ਸਾਹੀਵਾਲ ਦੇ ਦੁੱਧ 'ਚ। ਇੱਕ ਤਾਂ ਇਹਦੇ ਨਾਲ ਛੇਤੀ ਆਪਾਂ ਜਿਵੇਂ ਕਹਿ ਲੈਂਦੇ ਕਈ ਰੋਗਾਂ ਦੀ ਦਵਾਈ ਵੀ ਹੋ ਜਾਂਦੀ ਹੈ ਇੱਕ ਇਹ, ਤੇ ਬਾਕੀ ਜਿੰਨਾ ਦੁੱਧ ਇਹਦੇ ਕੋਲੇ ਹਾਜ਼ਰ ਹੈ ਦੁੱਧ ਇਹਦਾ ਮੱਝਾਂ ਦੇ ਬਰਾਬਰ ਹੀ ਰਹੂਗਾ ਸਾਹੀਵਾਲ ਦਾ।
ਇਹ ਹੈ। ਹਾਂ ਬਾਈ, ਜੇ ਇੱਕ ਵਧੀਆ ਕਿਸੇ ਬੰਦੇ ਕੋਲ, ਵੀਰ ਕੋਲੇ, ਸੇਵਾ ਵਾਲੇ ਕੋਲੇ ਚਲੀ ਗਈ, ਇਹ ਤੋਂ ਵੱਧ ਵੀ ਲੈ ਸਕਦਾ ਦੁੱਧ ਹਨਾ, ਵੀਹ ਪਲੱਸ ਵੀ, ਹਾਂ, ਤੇ ਘਟਾ ਵੀ ਸਕਦਾ।
ਵੀਹ ਪਲੱਸ ਵੀ ਚੱਲ ਸਕਦੀ ਆ, ਅਠਾਰਾਂ ਪੱਕਾ ਰੈਡੀ ਹੈ।
ਹਾਂ ਬਾਈ, ਹੁਣ ਜਿਹੜਾ ਰੈਡੀ ਆ ਉਹ ਹੈਗਾ ਵਾ, ਚਾਹੇ ਦੋ ਡੰਗ ਚੋਲੋ ਹੁਣ।
ਠੀਕ ਆ ਗੱਲ।
ਹਾਂ, ਜਿਹਨੇ ਸੇਵਾ ਨਹੀਂ ਕਰਨੀ ਉਹ ਇਹਨੂੰ ਦਸ ਤੇ ਵੀ ਲੈ ਆਊਗਾ।
ਹਾਂ ਉਹੀ ਗੱਲ ਆ ਵੀ ਜਿਹਨੇ ਕੁਝ ਪਾਉਣਾ ਨਹੀਂ ਹਨਾ, ਉਹਦਾ ਚਾਹੇ ਇਹ ਤੋਂ ਪੰਜ ਕਿੱਲੋ ਲੈ ਲਓ, ਦਸ ਲੈ ਲਓ, ਪਰ ਜਿੰਨਾ ਬਾਈ ਕਹਿੰਦਾ ਹਾਜ਼ਰ ਹੈ ਦੋ ਟਾਈਮ ਤਸੱਲੀ ਕਰਾ ਦਾਂਗੇ ਉਰੇ।
ਹਾਂ ਹਾਂਜੀ ਹਾਂਜੀ
ਗਾਰੰਟੀ ਹੋਊਗੀ ਘਰ ਘਰ ਦੀ, ਕਿਸੇ ਸੱਜਣ ਦੇ ਘਰ ਦੀ ਗਾਰੰਟੀ ਨਹੀਂ ਮਿਲਦੀ ਕਿਸੇ ਵੀ ਪਸ਼ੂ ਦੀ।
ਹਾਂਜੀ
ਇੱਥੇ ਤੁਸੀਂ ਆਪਦੀ ਚਾਹੇ ਦਸ ਮਿੰਟ ਵੱਧ ਲਾ ਕੇ ਤਸੱਲੀ ਕਰਕੇ ਚੀਜ਼ ਲੈ ਜਾਓ।
ਵੱਧ ਕਾ। ਹਾਂਜੀ ਹਾਂ,
ਇਹਦੇ ਅਠਾਰਾਂ ਕਿੱਲੋ ਵਾਲੀ ਦੇ ਕਿੰਨੇ ਪੈਸੇ ਲਵਾਂਗੇ ਰਾਜੀ?
ਇਹਦਾ ਬਈ ਪਚਵੰਜਾ ਹਜ਼ਾਰ ਜੀ।
ਰੇਟ ਉਹੀ ਨੇ ਆਪਣੇ ਯਾਰ, ਇਹੀ ਜੀ ਕਿਹੜੀ ਖਾਣ ਪਾ ਰੱਖੀ ਆ ਵੀ ਵੀ ਗਰਮ ਰੁੱਤ 'ਚ ਵੀ ਆਪਣੇ ਉਹੀ ਰੇਟ ਹੁੰਦੇ ਨੇ ਤੇ ਜਿੱਦਾਂ ਨਾਰਮਲ ਮੌਸਮ 'ਚ ਵੀ ਉਹੀ ਰੇਟ ਰਹਿੰਦੇ ਨੇ।
ਹਾਂਜੀ ਹਾਂਜੀ ਬਸ ਬਾਈ। ਹਾਂ ਹਾਂਜੀ ਵੀਰੇ, ਤਾਈਓ ਆਪਣਾ ਮਾਲ ਨਹੀਂ ਖੜਦਾ ਬਾਈ, ਬਿਨਾਂ ਤੇਰੀ ਵੀਡੀਓ ਤੋਂ ਇੰਨੇ ਫੋਨ ਆ ਜਾਂਦੇ ਨੇ, ਮੈਂ ਨਾ ਬੰਦ ਕਰਨੇ ਪੈਂਦੇ ਆ ਜੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ,
ਮਾਲ ਆ ਵੀ ਅੱਜ ਬੈਕ ਜਾਣਾ ਸੀਗਾ, ਚੱਲ ਇਹ ਤਾਂ ਆਪਾਂ ਕੱਲ ਗੱਲ ਕਰੀ ਵੀਡੀਓ ਬਣਾਉਣੀ ਆ ਹਨਾ, ਮਾਲ ਰਾਤ ਆਇਆ ਕੁਛ ਕੁਛ ਕੱਲ ਆਇਆ ਸੀਗਾ ਜੀ।
ਠੀਕ ਹੈ ਠੀਕ ਹੈ ਗੱਲ, ਠੀਕ ਹੈ। ਤੇ ਇਹ ਦੇ ਦਾਂਗੇ ਪਚਵੰਜਾ ਦੀ, ਮਾਨਤਾਨ ਕਰ ਦਾਂਗੇ ਜੇ ਕਿਸੇ ਨੇ ਜੋੜਾ ਪਾ ਲਿਆ ਤਾਂ ਉਦਾਂ ਦਾ ਹੋਊਗਾ।
ਹਾਂਜੀ ਹਾਂਜੀ ਹਾਂ ਹਾਂ
ਤੇ ਹੁਣ ਗਹਿਰੀ ਮਾਰਦੇ ਤਿੰਨ ਨੰਬਰ ਵਾਲੀ ਤੇ ਹੁਣ ਚੱਲ ਪਿਆ ਜਰਸੀ ਵਾਲਾ ਸਟਾਕ, ਹੁਣ ਚਾਰੇ ਜਰਸੀਆਂ ਦਿਖਾਊਂਗਾ। ਤੋਰੋ ਜੀ ਖੋਲ ਕੇ।
ਆਰਡਰ ਆ ਗਿਆ ਬਿਲਕੁਲ ਨਾਲ ਲੱਗਵਾ, ਫਿਕਸ ਆਰਡਰ ਹੈ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਲਾਡੀ ਇਹਦਾ ਸੂਆ ਕਿਹੜਾ?
ਇਹ ਬਾਈ ਕੱਲ ਦੀ ਸੂਈ ਹੋਈ ਆ, ਦੂਜਾ ਸੂਆ ਜੀ। ਇਹ ਵੀ ਸਾਰੀਆਂ ਜਾਣੀਆਂ ਇੱਕ ਦੋ ਦੋ ਦਿਨ ਦੀਆਂ ਸੂਈਆਂ ਹੋਈਆਂ।
ਕੱਲ ਦੀ ਸੂਈ ਵੀ ਆ, ਸੂਆ ਦੂਜਾ, ਆਰਡਰ ਬਿਲਕੁਲ ਨਾਲ ਲੱਗਵਾ, ਥਣ ਇਹਨੂੰ ਲੱਗਿਆ ਮੁੱਠੀ ਦੀ ਚਵਾਈ ਵਾਲਾ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ, ਜਿੱਦਾਂ ਮੱਝਾਂ ਨੂੰ ਲੱਗਿਆ ਹੁੰਦਾ, ਕਿਉਂਕਿ ਮੱਝਾਂ ਤੇ ਗਾਵਾਂ ਦੇ ਥਣ 'ਚ ਬਹੁਤ ਅੰਤਰ ਹੁੰਦਾ। ਨਹੀਂ ਕਈ ਗਾਵਾਂ ਨੂੰ ਥਣ ਬਹੁਤ ਛੋਟਾ ਲੱਗਿਆ ਹੁੰਦਾ, ਉਹ ਗੱਲਬਾਤ ਨਹੀਂ ਹੈਗੀ, ਬਿਲਕੁਲ ਠੋਕਵਾਂ ਜਿਹਾ ਆਰਡਰ ਆ ਗਿਆ, ਫਿਕਸ ਜਾਂ ਨਾਲ ਲੱਗਵਾਂ ਜਿਹਾ।
ਹਾਂਜੀ।
ਤੇ ਕਿੰਨੀ ਕੁ ਬੌਲੀ ਹਾਜ਼ਰ ਹੈ ਲਾਡੀ ਇਹਦੇ ਕੋਲ?
ਇਹਦੇ ਥੱਲੇ ਹੈਗੀ ਬਾਈ ਹੁਣ ਨੌ ਦਸ ਕਿੱਲੋ।
ਇੱਕ ਦਿਨ ਦੀ ਸੂਈ ਹੋਈ।
ਹਾਂ, ਰਾਤ ਆਪਣੇ ਕੋਲੇ ਆ ਗਈ ਇਹ ਬਾਈ, ਹੁਣ ਬਾਰਾਂ ਤੇਰਾਂ ਦਾ ਦਈ ਜਾਣੀ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ? ਠੀਕ ਆ ਗੱਲ ਆ, ਉਹੀ ਗੱਲ ਆ ਵੀ ਜੈਨੂਅਨ ਦੀ ਜਾਣਕਾਰੀ ਇਹ ਦਿੱਤੀ ਆ ਬਾਈ ਨੇ, ਪੰਦਰਾਂ ਸਤਾਰਾਂ ਵਾਲਾ ਸੋਲਾਂ ਵਾਲਾ ਕੰਮ ਨਹੀਂ ਕਰਿਆ ਵੀ ਇੰਨੇ ਕਿਲੋ ਹੋਰ ਕਰ ਦੂਗੀ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਦੋ ਤਿੰਨ ਕਿਲੋ ਦੁੱਧ ਇਹ ਹੋਰ ਵਾਧੂ, ਕਿਉਂਕਿ ਮੌਸਮ ਥੋੜਾ ਸਰਦੀ ਦੇ ਵਿੱਚ ਵੱਧ ਦਿੰਦੇ ਨੇ ਪਸ਼ੂ, ਕਿਉਂਕਿ ਹੁਣ ਮੌਸਮ ਗਰਮ ਆ ਨਾ।
ਹਾਂਜੀ ਹਾਂ। ਹਾਂਜੀ
ਤੇ ਬਾਕੀ ਇੱਕ ਬੇਨਤੀ ਹੋਰ ਕਰੂੰਗਾ ਭਰਾਵਾਂ ਨੂੰ, ਜਿਨ੍ਹਾਂ ਕੋਲੇ ਵੀ ਪਸ਼ੂ ਰੱਖਿਆ ਯਾਰ, ਫੁਹਾਰਿਆਂ ਤੇ ਕੋਈ ਬਾਹਲੇ ਜ਼ਿਆਦਾ ਪੈਸੇ ਨਹੀਂ ਲੱਗਦੇ ਮੇਰਾ ਖਿਆਲ ਹੈ ਹਨਾ, ਉਹ ਇਹਨਾਂ ਵਾਸਤੇ ਜ਼ਰੂਰੀ ਨੇ, ਚਾਹੇ ਮੱਝਾਂ ਨੇ ਚਾਹੇ ਗਾਵਾਂ ਨੇ, ਕਿਉਂਕਿ ਜਿੱਦਾਂ ਆਪਾਂ ਏਸੀ ਊਸੀ ਲਾ ਲੈਂਦੇ ਯਾਰ, ਇਹਨਾਂ ਨੂੰ ਵਿਚਾਰੇ ਬੋਲ ਕੇ ਦੱਸ ਨਹੀਂ ਸਕਦੇ ਹਨਾ, ਇਹਨਾਂ ਦੀ ਕੇਅਰ ਕਰਨੀ ਜ਼ਰੂਰੀ ਆ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ
ਜਿੱਦਾਂ ਤੁਸੀਂ ਫੁਹਾਰੇ ਵਗੈਰਾ ਲਾ ਦੋਗੇ ਤਾਂ ਇਹਨਾਂ ਨੂੰ ਮੌਸਮ ਐ ਲੱਗੂਗਾ ਵੀ ਸਰਦੀ ਦਾ ਮੌਸਮ ਹੀ ਆ, ਦੁੱਧ ਵੀ ਫਿਰ ਚੰਗਾ ਚੱਲਣਗੇ, ਫਿਰ ਲੋਰਾਂ ਦੁੱਧ ਨਹੀਂ ਘਟਦੇ।
ਹਾਂਜੀ, ਵੱਧ ਜਾਂਦਾ ਜੀ ਦੁੱਧ। ਹਾਂਜੀ ਹਾਂਜੀ।
ਇਹਦੇ ਲਾਡੀ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹ ਚਾਲੀ ਦੀ ਦੇ ਦਾਂਗੇ ਜੀ।
ਪੂਰੇ ਚਾਲੀ ਦੀ।
ਹਾਂਜੀ ਹਾਂਜੀ ਬਾਈ।
ਠੀਕ ਹੈ ਗੱਲ। ਤੇ ਹੁਣ ਗਰੀ ਇੱਥੇ ਇੱਥੇ ਮਾਰ ਕੈਮਰਾ ਓਏ, ਉਹ ਜਿੰਨੀ ਛੋਟੀ ਜਿਹੀ ਆ ਉਨੀ, ਜਿੰਨੀ ਨਿੱਕੀ ਆ ਕਹਿੰਦਾ ਉਨੀ ਤਿੱਖੀ ਆ।
ਹਾਂ, ਅੱਖਾਂ ਤੋਂ ਵੀ ਅੰਗਰੇਜ਼ਣੀ ਲੱਗਦੀ ਆ ਦੇਖ।
ਠੀਕ ਹੈ ਗੱਲ ਆ, ਬਿਊਟੀ ਵਾਲੇ ਪੱਖ 'ਚ ਵਾਲੀ ਆ।
ਕੰਮ ਹੀ ਦੇਖ।
ਗਰੀ ਲਈ ਕੈਮਰਾ ਇੱਧਰ ਦੀ ਓਏ, ਮਾਰੀ ਮਾਰੀ ਇਹਦੇ ਫੇਸ ਤੇ ਕੈਮਰਾ ਦੇਖ, ਇਹ ਤਾਂ ਬਿਊਟੀ ਵਾਲੇ ਪੱਖ 'ਚ ਵਾਲੀ ਆ ਗਈ। ਤੋਰੋ ਜੀ ਖੋਲ ਕੇ। ਇਹਦੇ ਮੇਰਾ ਖਿਆਲ ਨਾਲ ਵੀ ਬੱਚੀ ਆ ਨਾ, ਇਹਦੇ ਨਾਲ ਵੀ ਬੱਚੀ ਆ।
ਬੱਚੀ ਬੱਚੀ ਜੀ ਇਹਦੇ ਨਾਲ।
ਇਹ ਉਹਦੇ ਜਿੱਡੀ ਕਾ ਜਿਹੜੀ ਆਪਾਂ ਤੁਹਾਨੂੰ ਇੱਕ ਮਰੂਤੀ ਦਿਖਾਈ ਦੀ ਛੋਟੀ, ਪਰ ਥੱਲੇ ਦੀ ਵਾਲੀ ਖਬਰਦਾਰ ਆ, ਥੱਲਿਓਂ ਵਾਲੀ ਘੈਂਟ ਆ ਗਈ।
ਹਾਂ ਜੀ ਹਾਂ। ਹਾਂਜੀ
ਤੇ ਮਤਲਬ ਕੱਦ ਆ ਗਿਆ, ਛੋਟੇ ਕੱਦ 'ਚ ਹੀ ਆ ਗਿਆ, ਪਰ ਉਹ ਆ ਜਗ੍ਹਾ ਘੱਟ ਰੋਕੂਗੀ, ਪਰ ਚਵਾਈ ਚਬੂਈ ਵਾਲਾ ਤਾਂ ਧਮਾਕੇ ਵਾਲਾ ਕੰਮ ਹੀ ਹੋਊਗਾ ਜਿਹੜੇ ਹਿਸਾਬ ਨਾਲ ਇਹਨੂੰ ਥਣ ਲੱਗਿਆ ਹੁੰਦਾ।
ਹਾਂਜੀ। ਮਿਲ ਗਾਂਹ ਵਾਲੇ ਸੂਏ ਹੋਰ ਬਣ ਜਾਣਾ ਇੱਦਾਂ ਦਾ ਬਣਿਆ।
ਇਹ ਇੱਥੇ ਇੱਥੇ ਰੋਕ ਲਓ ਜੀ, ਇੱਥੇ ਰੋਕ ਲਓ ਮਾੜੀ, ਇੱਥੋਂ ਦਿਖਾ ਕਰੀ ਓਏ, ਰੋਕ ਲਓ ਰੋਕ ਲਓ, ਰੱਸੀ ਫੜ ਲਓ, ਰੱਸੀ ਪਰੇਸ਼ਾਨ ਨਾ ਕਰੋ। ਇੱਥੋਂ ਇੱਥੋਂ ਦਿਖਾ ਕਰੀ, ਦੇਖ ਥਣ ਦਾ ਸਾਈਜ਼ ਦਿਖਾ ਦੇ। ਲੈ ਆਓ ਜੀ ਲੈ ਆਓ, ਮਾੜਾ ਜਿਹਾ ਹੌਲੀ ਲੈ ਕੇ ਚੱਲੋ।
ਬੱਚੇ ਕਰਕੇ ਕਰਦੀ ਹੈ ਬਾਈ।
ਠੀਕ ਹੈ, ਠੀਕ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਟਕਾਈ ਨਾਲ ਲੈ ਚੱਲੋ। ਸੂਆ ਕਿਹੜਾ ਸਲਾਡੀ ਦਾ?
ਸੂਆ ਬਈ ਇਹਦਾ ਹੁਣ ਪਹਿਲਾ ਹੀ ਆ ਵੀਰੇ।
ਸੂਆ ਪਹਿਲਾ, ਤੇ ਫਿਰ ਪਹਿਲਣ ਦੇ ਹਿਸਾਬ ਨਾਲ ਬਣੀ ਬੁਣੀ ਵਾਲੀ ਹੋਈ ਆ ਥੱਲੇ ਨਾ, ਇਹ ਹਿਸਾਬ ਨਾਲ ਪਹਿਲਾ ਸੂਆ।
ਹਾਂ ਜੀ ਹਾਂ ਹਾਂ ਬਾਈ। ਹਾਂਜੀ
ਤੇ ਥਣ ਐਂ ਲੱਗਿਆ ਜਮਾ ਕਮਾਲ ਦਾ, ਜਿੱਦਾਂ ਦਾ ਕੋਈ ਦੋ ਲੱਖ ਵਾਲੀ ਝੋਟੀ ਨੂੰ ਲੱਗਿਆ ਹੁੰਦਾ ਨਾ, ਉਦਾਂ ਥਣ ਲੱਗਿਆ ਬੱਚੀ ਨੂੰ।
ਹਾਂਜੀ ਹਾਂਜੀ।
ਇਹ 'ਚ ਪਲੱਸ ਪੁਆਇੰਟ ਕਈ ਆ ਗਏ, ਥਣ ਦਾ ਸਾਈਜ਼ ਵੀ ਸੋਹਣਾ, ਆਰਡਰ ਦਾ ਵੀ, ਇੱਕ ਕੱਦ ਵੀ ਇਹਦਾ ਆਪਾਂ ਕਹਿ ਸਕਦੇ ਹਾਂ ਵੀ ਛੋਟਾ, ਜਗ੍ਹਾ ਘੱਟ ਰੋਕੂ, ਦੁੱਧ ਚੰਗਾ ਪਾਊ। ਤੇ ਨਾਲ ਇਹਦੇ ਬੱਚੀ ਵੀ ਆ ਗਈ ਕਰੀ ਨਾਲ ਵੀ ਇਹਦੇ ਬੱਚੀ ਆ ਗਈ।
ਹਾਂ, ਮਗਰ ਵੀ ਬੱਚੀ ਹੈ ਜੀ।
ਤੇ ਥਣ ਦਾ ਸਾਈਜ਼ ਕੇਰਾਂ ਇਹਦਾ ਹੋਰ ਦਿਖਾ ਦੀ। ਬੱਚੀ ਉਦਾਂ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਪਰਸਨਲ, ਆਪਾਂ ਨੂੰ ਇੱਕ ਅੱਧੀ ਚੀਜ਼ ਜ਼ਿਆਦਾ ਪਿਆਰੀ ਲੱਗਦੀ ਨਾ, ਇੱਥੋਂ ਦਿਖਾ, ਆਹ ਥਣ ਦਾ ਸਾਈਜ਼ ਦਿਖਾ ਦੇ ਇਹਦਾ। ਥਣ ਦਾ ਸਾਈਜ਼ ਐਨ ਰੱਖਦੀ ਆ ਕਮਾਲ ਦਾ, ਤੇ ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ ਜੀ ਹਾਂ।
ਆਹ ਚਵਾਈ ਦਿਖਾ ਕਰੀ ਓਏ
ਮੋਟੀ ਆ ਜੀ ਚਵਾਈ ਦਾ ਪੂਰੀ।
ਪਹਿਲਣ ਦੀ, ਧਮਾਕੇ ਵਾਲਾ ਕੰਮ ਹੀ ਹੈ ਕਿ ਐਸੀ ਯਾਰ ਚਵਾਈ ਦੇਖਣ ਨੂੰ ਸੌ ਪਸ਼ੂ ਮਗਰ ਇੱਕ ਪਸ਼ੂ ਦੀ ਮਿਲਦੀ ਆ।
ਹਾਂ ਜੀ ਹਾਂ ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ ਫਿਰ?
ਬਈ ਇਹ ਦੇ ਦਾਂਗੇ ਆਪਾਂ ਪੰਤਾਲੀ ਦੀ।
ਕਿੰਨੇ ਦਿਨ ਦੀ ਸੂਈ ਆ?
ਸੂਈ ਬਈ ਇਹਨੂੰ ਦੋ ਦਿਨ ਹੋ ਗਏ।
ਕਿੰਨੀ ਕੁ ਬੌਲੀ ਆ ਹੁਣ?
ਬੌਲੀ ਹੁਣ ਇਹਦੇ ਥੱਲੇ ਹੈਗੀ ਬਾਈ ਗਿਆਰਾਂ ਬਾਰਾਂ ਕਿੱਲੋ।
ਗਿਆਰਾਂ ਬਾਰਾਂ ਪਾ ਦੂ ਤੇਰਾਂ ਚੌਦਾਂ
ਹਾਂਜੀ ਵੀਰੇ, ਆਰਾਮ ਨਾਲ ਆਰਾਮ ਨਾਲ ਜੀ।
ਦੁੱਧ ਤੇਰਾਂ ਚੌਦਾਂ ਪਾ ਦੂ, ਪਰ ਕੁਆਲਿਟੀ ਬਹੁਤ ਚੰਗੀ ਆ ਯਾਰ ਬੱਚੀ ਦੀ।
ਅਗਲੇ ਸੂਏ ਬਾਈ ਇਹ ਵੀਹ ਦੇ ਨੇੜੇ ਤੇੜੇ ਪਹੁੰਚ ਜੂਗੀ, ਸੱਜਣ ਨੇ ਸਾਂਭ ਲਈ ਕਿਸੇ ਨੇ।
ਆ ਤੇ ਇਧਰਲੇ ਆਪਣੇ ਸੈੱਟ ਹੋ ਜੂ, ਪਲ ਜੂਗੀ ਬੱਚੀ ਚੰਗੀ ਜੇ ਗੱਲਬਾਤ ਕਰ ਲਈਏ ਤੇ ਇਹ ਪੰਤਾਲੀ ਦੀ ਹੋ ਜੂਗੀ।
ਹਾਂਜੀ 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 ਬਾਈ।
ਇਹ ਬਾਈ ਕਹਿੰਦਾ ਦੇਵਾਂਗੇ ਪੰਤਾਲੀ ਦੀ, ਪਰ ਕੁਆਲਿਟੀ ਬਹੁਤ ਸ਼ਾਨਦਾਰ ਆ ਯਾਰ ਬੱਚੀ ਦੀ। ਜਿਹੜੇ ਪਾਸੇ ਮਰਜ਼ੀ ਚੈੱਕ ਕਰ ਲਈਏ, ਆਰਡਰ ਵਾਲੇ ਪੱਖ ਤੋਂ ਕਰ ਲਈਏ ਤੇ ਬਿਊਟੀ ਵਾਲੇ ਪੱਖ ਤੋਂ ਕਰ ਲਈਏ। ਤੇ ਹੁਣ ਮਾਰਦੇ ਕਰੀ ਪੰਜ ਨੰਬਰ ਵਾਲੀ ਤੇ ਨੰਬਰ ਮੁਤਾਬਕ ਗੱਲਬਾਤ ਬਾਈ ਨਾਲ ਕਰ ਲਿਓ। ਲਿਆ ਬਾਈ, ਇਹਦਾ ਸੂਆ ਕਿਹੜਾ ਲਾਡੀ?
ਇਹ ਪਹਿਲੇ ਸੂਏ ਵੀਰੇ।
ਠੀਕ ਆ ਗੱਲ। ਕੈ ਇੱਕ ਦਿਨ ਕੱਢਦੀ ਆ?
ਇਹ ਲਊਗੀ ਵੀਰੇ ਦਸ ਕੁ ਦਿਨ।
ਤਕਰੀਬਨ ਇਹਨਾਂ ਤਿੰਨਾਂ ਦਾ ਕੱਦ ਇੱਕੋ ਜਿੱਕਾ ਜੀ ਆ ਲਾਸਟ ਵਾਲੀਆਂ ਦਾ ਹਨਾ।
ਹਾਂਜੀ ਹਾਂਜੀ, ਮੀਡੀਅਮ ਜਿਹਾ ਕੱਦ ਆ ਵੀਰੇ।
ਹਾਂ, ਮੀਡੀਅਮ ਚ ਆ ਗਈਆਂ ਜਿੱਦਾਂ ਹੁੰਦਾ ਜਰਸੀਆਂ ਦਾ ਕੱਦ ਆ ਹਨਾ। ਗਿਆਰਾਂ ਬਾਰਾਂ ਦਿਨ ਦੀ ਕੱਚੀ ਆ।
ਹਾਂ ਬਾਈ ਲੈ ਜੂਗੀ ਇੰਨੇ ਕੁ ਦਿਨ।
ਆ ਸੂਆ ਸੂੰਦੀ ਆ ਪਹਿਲਾਂ ਵੀ, ਇਹਦਾ ਤੁਹਾਨੂੰ ਕੋਈ ਮੈਂ ਅੰਗ ਨਹੀਂ ਦੇ ਸਕਦਾ ਹਨਾ ਵੀ ਇਹਦਾ ਕੀ ਰਿਕਾਰਡ ਆ, ਕਿਉਂਕਿ ਇਹ ਤੁਸੀਂ ਸਮਝਣਾ ਖਰੀਦਣੀ ਹੁੰਦੀ ਆ ਪਹਿਲਣ ਪਸ਼ੂ ਹਨਾ, ਕੋਈ ਕਿੰਨਾ ਦੁੱਧ ਪਾਉਂਦਾ, ਕੋਈ ਕਿੱਥੇ ਚੱਲ ਜਾਂਦਾ।
ਹਾਂ ਹਾਂ ਵੀਰੇ।
ਉਹ ਉਦਾਂ ਹੈਗੀ ਜਾਨ ਜਾਨ ਬਾਜਣ ਵਾਲੀ ਆ ਵੀ ਮੌਸਮ ਝੱਲੂਗੀ ਹਰੇਕ ਜਿਹੜੇ ਹਿਸਾਬ ਨਾਲ ਕੁਆਲਿਟੀ ਆ ਇਹਦੀ।
ਹਾਂ ਜੀ ਹਾਂ, ਥੋੜ੍ਹੀ ਜਿਹੀ ਕ੍ਰੋਸ ਜੇ ਚ ਆ ਗਈ ਇਹ, ਜਰਸੀ ਕ੍ਰੋਸ ਜੇ ਚ।
ਹਾਂ, ਹਲਕੀ ਜੀ ਕ੍ਰੋਸ ਅੰਗ ਦੇ ਵਿੱਚ ਆ ਗਈ।
ਹਾਂਜੀ ਹਾਂਜੀ
ਆਪਾਂ ਇਹਨੂੰ ਅੱਸੀ ਕੁ ਪਰਸੈਂਟ ਜਰਸੀ ਕਹਿ ਸਕਦੇ ਹਾਂ, ਵੀਹ ਕੁ ਪਰਸੈਂਟ ਇਹ ਕ੍ਰੋਸ ਅੰਗ ਚ ਆ ਗਈ, ਕਿਉਂਕਿ ਉਹਦੇ ਕਰਕੇ ਇਹ ਸਾਰੇ ਮੌਸਮ ਹੀ ਸਹਿਣ ਕਰਦੀ।
ਹਾਂ ਹਾਂ ਬਾਈ ਹਾਂ।
ਜਿਵੇਂ ਸਾਨੂੰ ਕਿ
ਪਰ ਉਹ ਬਾਈ ਜਿਹੜੇ ਹਿਸਾਬ ਨਾਲ ਲੇਵਾ ਬਣਾਉਂਦੀ ਆ, ਦਸ ਗਿਆਰਾਂ ਕਿੱਲੋ ਦੁੱਧ ਕਿਤੇ ਨਹੀਂ ਗਿਆ, ਵੱਧ ਵੀ ਪਾ ਸਕਦੀ। ਇਹਨਾਂ ਦਾ ਬਾਈ ਪਤਾ ਨਹੀਂ ਮੌਕੇ ਤੇ ਕਿ ਹਾਜ਼ਰ ਹੋ ਜਾਂਦੀਆਂ ਨੇ, ਬਾਕੀ ਜਾਨ ਚ ਨਾ।
ਠੀਕ ਆ ਗੱਲ, ਇਹ ਸਮਝੋ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਕਈ ਵਾਰੀ ਸਾਡੀ ਵੀ ਸਮਝੋ ਬਾਹਰ ਹੋ ਜਾਂਦਾ ਹੁੰਦਾ ਕੰਮ।
ਹਾਂਜੀ ਹਾਂ।
ਇਹਦੇ ਲਾਡੀ ਕਿੰਨੇ ਪੈਸੇ ਲੈ ਲਾਂਗੇ?
ਇਹ ਦੇ ਦਾਂਗੇ ਬਾਈ ਹੁਣ ਆਪਾਂ ਛੱਤੀ ਹਜ਼ਾਰ ਦੀ।
ਛੱਤੀ ਦੀ ਸਾਂਭ ਸੂਹ ਛੱਡ ਦਾਂਗੇ।
ਹਾਂਜੀ ਹਾਂ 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 ਬਾਈ ਹਾਂ।
ਤੇ ਹੁਣ ਗਰੀ ਮਾਰ ਲਾਸਟ ਵਾਲੀ ਤੇ ਇਹ ਆ ਗਈ ਤੋਕੜ ਗੱਬਣ।
ਸੂ ਸੂ ਕੇ ਤਾਂ ਤੁਹਾਨੂੰ ਪਤਾ ਹੀ ਆ ਫਿਰ ਚਾਲੀ ਤੋਂ ਉੱਪਰ ਹੀ ਆ ਵੀਰੇ।
ਬੱਚਾ ਤਾਂ ਨਹੀਂ ਨਾਲ ਇਹਦੇ?
ਨਹੀਂ ਬਾਈ, ਇਹਦਾ ਦੂਜਾ ਜੀ।
ਸੂਆ ਕਿਹੜਾ ਬਾਈ? ਲੈ ਆਓ ਜੀ। ਆ ਇਹ ਪਿਓਰ ਜਰਸੀ ਚ ਆ ਗਈ ਹੈ ਨਾ। ਸੂਆ ਦੂਜਾ। ਕਿੰਨੇ ਟਾਈਮ ਦੀ ਗੱਬਣ ਲਾਡੀ?
ਇਹ ਬਾਈ ਇਹਨੂੰ ਅੱਠ ਤਰੀਕ ਨੂੰ ਨਾ ਲੱਗ ਜਾਣਾ ਚੌਥਾ ਮਹੀਨਾ, ਚੌਥਾ ਮਹੀਨਾ ਲੱਗ ਜਾਣਾ ਜੀ।
ਐਸੇ ਅੱਠ ਨੂੰ, ਅੱਜ ਛੇ ਹੋ ਗਈ ਮੇਰਾ ਖਿਆਲ ਹੈ, ਸੱਤ ਤੇ ਅੱਠ, ਪਰਸੋਂ ਨੂੰ ਉਹਨੂੰ ਚੌਥਾ ਲੱਗ ਜਾਣਾ ਤੇ ਪੂਰੇ ਤਿੰਨਾਂ ਦੀ ਚੈੱਕ ਪਾਸ ਹੈ।
ਹਾਂ ਹਾਂ ਬਾਈ ਹਾਂ। ਹਾਂਜੀ ਹਾਂਜੀ ਹਾਂਜੀ
ਤੇ ਇਹਦੀ ਇਹਦੇ ਵਾਸਤੇ ਇੱਕ ਖਾਸ ਬੇਨਤੀ ਜ਼ਰੂਰ ਕਰੂੰਗਾ, ਜਿਹੜਾ ਭਰਾ ਲੈ ਜਾਊਗਾ ਉਰੀ ਚੈੱਕ ਕਰਾ ਕੇ ਲੈ ਜੂ, ਕਿਉਂਕਿ ਉਸ ਤੋਂ ਬਾਅਦ ਗੱਬਣਾਂ ਦੀ ਕੋਈ ਗਰੰਟੀ ਨਹੀਂ ਹੁੰਦੀ।
ਹਾਂ ਹਾਂ ਵੀਰੇ ਹਾਂ।
ਕਈ ਵਾਰੀ ਅਗਲਾ ਕਹਿੰਦਾ ਯਾਰ ਇਹਦਾ ਖਾਲੀ ਨਿਕਲ ਗਈ, ਇਹਦਾ ਇਦਾਂ ਹੋ ਗਈ ਹਨਾ।
ਹੂੰ ਉਹ ਬੈ ਹਾਂਜੀ, ਵੈਸੇ ਤਾਂ ਆਪਣੇ ਕੋਲ ਚੈੱਕ ਹੋ ਕੇ ਆਉਂਦੀਆਂ ਹੀ ਨੇ, ਪਰ ਉਹ ਫੇਰ ਵੀ ਤਸੱਲੀ ਕਰਾਉਣੀ ਨੇ, ਕਰਵਾ ਸਕਦਾ ਵਾ।
ਠੀਕ ਆ ਗੱਲ। ਹਾਂ ਹਾਂ, ਇੱਥੇ ਚੈੱਕ ਕਰਾ ਕੇ ਦੇ ਦਿਓ ਜਿਹੜਾ ਵੀ ਸੱਜਣ ਨੂੰ ਲੈ ਕੇ ਜਾਊਗਾ।
ਹਾਂਜੀ ਹਾਂ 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 ਹਾਂ।
ਤੇ ਦੁੱਧ ਇਹਦੇ ਕੋਲ ਕਿੰਨਾ ਹੁਣ?
ਦੁੱਧ ਬਾਈ ਦੇਖ ਇਹ ਰਾਤ ਆਈ ਆ, ਕਿਉਂਕਿ ਥੋੜ੍ਹੀ ਜਿਹੀ ਹੰਬੀ ਹਾਰੀ ਪਈ ਆ।
ਠੀਕ ਆ,
ਹਾਂ, ਆਪਾਂ ਨੂੰ ਅੱਠ ਕਿੱਲੋ ਤੋਂ ਆਈ ਆ, ਹੁਣ ਛੇ ਕਿੱਲੋ ਕਹਿ ਕੇ ਦੇਵਾਂਗੇ ਦੁੱਧ, ਤੇ ਉੱਥੇ ਹੀ ਆ ਜਾਣਾ ਇਹਨੇ।
ਠੀਕ ਆ ਗੱਲ, ਠੀਕ ਆ। ਅੱਠ ਕਿਲੋ ਦੇ ਆਸੇ ਪਾਸੇ ਚਲੀ ਜਾਣਾ।
ਹਾਂਜੀ ਹਾਂਜੀ ਆਰਾਮ ਨਾਲ। ਉਹ ਵੀ ਪਤਾ ਕੀ ਗੱਲ ਆ ਬਈ, ਇਹ ਨਾ ਹੁਣ ਦੂਰੋਂ ਥਕਾਵਟ ਵੀ ਮੰਨ, ਦੁੱਧ ਵਾਲਾ ਡੰਗਰ ਮੰਨ ਜਾਂਦਾ ਥਕਾਵਟ ਜੀ।
ਠੀਕ ਆ ਜੀ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਵਧੀਆ ਬਾਈ।
ਸ਼ਰਲਾ ਸਿੱਟਾ ਟੈਟ ਫੈਟ ਆ।
ਨਹੀਂ ਨਹੀਂ ਵੀਰੇ।
ਇਹਦਾ ਰੇਟ ਕੀ ਰਹੂਗਾ ਤੋਕੜ ਗੱਬਣ ਦਾ?
ਇਹਦਾ ਬਾਈ ਹੈਗਾ ਪੱਚੀ ਹਜ਼ਾਰ ਜੀ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਹੋ ਜੂ ਬਾਈ, ਕੋਈ ਗੱਲ
ਜੇ ਕਿਸੇ ਨੇ ਲਾਡੀ ਇਹ ਤਿੰਨੇ ਜਾਂ ਇਹ ਚਾਰੇ ਲੈਣੀਆਂ ਹੋਣੀਆਂ?
ਬਾਈ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ।
ਅੱਜ ਜੇ ਕਿਸੇ ਨੇ ਚਾਰੇ ਪਾ ਲੀਆਂ, ਕੋਈ ਸੌ ਪੰਜਾਹ ਮੀਲ ਦੇ ਘੇਰੇ 'ਚ ਪਹੁੰਚ ਕਰ ਦਿਆਂਗੇ?
ਹਾਂ ਬਾਈ, ਕੋਈ ਗੱਲ ਨਹੀਂ, ਹੋ ਜੂਗੀ।
ਸੌ ਮੀਲ ਜਾਣ ਆਉਣ ਦੋ ਸੌ ਚੱਲੂ।
ਹਾਂਜੀ, ਆਪਣੇ ਕੋਲੇ ਹੈਗੀ ਗੱਡੀ, ਉਹ 'ਚ ਚਾਹੇ ਪੰਜ ਪਾ ਲਓ ਬਾਈ, ਵੱਡੀ ਗੱਡੀ ਆ, ਕੋਈ ਗੱਲ ਨਹੀਂ, ਹੋ ਜਾਣਗੀ, ਪਹੁੰਚ ਵੀ ਹੋ ਜੂਗੀ ਬਾਈ।
ਠੀਕ ਹੈ ਗੱਲ। ਅੱਜ ਕਿਸੇ ਸੱਜਣ ਨੇ ਇਹ ਚਾਰੇ ਇਕੱਠੀਆਂ ਲੈਣੀਆਂ ਹੋਈਆਂ ਲਾਸਟ ਵਾਲੀਆਂ ਨਾ,
ਪਰ ਊਂ ਐਵੇਂ ਨਾ ਨਾ ਕਿਤੇ ਐ ਨਾ ਹੋ ਜੇ ਬਾਈ, ਕਿਤੇ ਸਾਰੇ ਸੌਦੇ ਕਰਕੇ ਬਾਅਦ ਜਮਾ ਐਨ ਘਸਾ ਘਸਾ ਕੇ ਸੌਦੇ ਕਰਕੇ ਫਿਰ ਕਹਿਣ ਪਹੁੰਚ ਨਹੀਂ ਕਰ ਦੋ।
ਨਹੀਂ ਕੱਲੀ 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 ਦੀ ਨਹੀਂ ਹੋਣੀ। ਹਾਂ, ਕੱਲੀ ਕੱਲੀ ਦੀ ਨਹੀਂ ਪਹੁੰਚ ਹੋਣੀ, ਪਹੁੰਚ ਹੋਊਗੀ ਚਾਰਾਂ ਦੀ ਇਕੱਠੀਆਂ ਦੀ। ਜੇ ਇੱਕੋ ਬੰਦਾ ਲੈਂਦਾ ਚਾਰਾਂ ਨੂੰ, ਇੱਕੋ ਜਗ੍ਹਾ ਜਾਣਗੀਆਂ, ਇੱਕੋ ਘਰ ਦੇ ਵਿੱਚ, ਤਾਂ ਉਹ ਤੁਹਾਡੀ ਮੈਂ ਪਹੁੰਚ ਜ਼ਰੂਰ ਕਰਾ ਦੂੰਗਾ।
ਹਾਂਜੀ, ਫੇਰ ਹੋ ਜੂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ
ਜਾਣ ਆਉਣ ਦੋ ਸੌ ਚੱਲੂਗੀ, ਉਹ ਕਿਰਾਇਆ ਬਾਈ ਦੇ ਦੂਗਾ ਜਿੰਨੇ 'ਚ ਤੁਹਾਡਾ ਚਾਰਾਂ ਦਾ ਬਾਈ ਨਾਲ ਸੌਦਾ ਭਿੜੂਗਾ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਜੀ।
ਨੰਬਰ ਜੀ ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਅਠਾਨਵੇਂ ਪੰਜ ਸੌ ਸਤਵੰਜਾ ਤੇ ਅਠਾਨਵੇਂ ਇੱਕ ਸੌ ਬਾਈ ਬਾਈ ਹੋਰਾਂ ਦਾ ਨੰਬਰ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਭਰਾ ਨੂੰ ਕੋਈ ਵੀ ਪਸ਼ੂ ਇਹਨਾਂ ਚੋਂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।